ਵਧੀਆ ਭਰਾ।
ਅੱਜ ਬੜੇ ਚਿਰਾਂ ਬਾਅਦ ਆਏ ਜੀ।
ਠੀਕ ਹੈ ਜੀ।
ਹੋਰ ਵੀ ਗਏ ਆ? ਕਿੰਨੇ ਕਿੰਨੇ ਜਾਣੇ ਕਿੱਥੇ ਬੱਚੇ ਵਾਲੇ?
ਪਹੁੰਚੇ ਨਹੀਂ?
ਹਾਂ, ਠੀਕ ਹੈ।
ਆਏ ਨਹੀਂ ਹਸਪਤਾਲ ਜੀ ਕੋਈ ਪੇਸ਼ੈਂਟ?
ਤਿੰਨ ਗਏ।
ਆ ਤੇ ਉਹ ਆਦੀ ਜੋਤ ਆਂਦੀ, ਇੱਕ ਵੀ ਨਹੀਂ ਆਇਆ। ਮੁਸਕਾਨ, ਮੁਸਕਾਨ ਆ ਦੋ ਆ ਗਏ ਨਾ।
ਤਿੰਨ ਦੋ ਤਿੰਨ।
ਇੱਥੇ ਬੱਚੇ ਜਿਹੜੇ ਛੋਟੇ ਬੱਚੇ ਆ ਨਾ, ਉਹਨਾਂ ਦਾ ਕੀਤਾ ਜਿਵੇਂ ਹੁਣ ਇਹ ਇਹ ਆਰਤੀ ਲਿਖ ਕੇ ਦਿੱਤੀ, ਆਰਤੀ ਲਿਖ ਕੇ ਦਿੱਤੀ ਤੇ ਫਿਰ ਨਾਲ ਇਹ ਇਹ ਸ਼ਬਦ ਸਾਰੇ
ਹਾਂਜੀ,
ਇਦਾਂ ਕਰੀਏ ਨਾ, ਉਹਨੂੰ ਲਈਏ ਨਾ, ਪਾਲ ਨੂੰ ਨਾ ਲਈਏ।
ਫਿਰ ਛੋਟੇ ਬੱਚਿਆਂ ਨੂੰ ਇੱਥੇ
ਇੱਕ ਬਾਬਾ ਜੀ ਆਪਾਂ ਪਤਾ ਹੀ ਕਰਨਾ ਵਾ, ਇੱਕ ਇੱਕ ਹੋਰ ਜਿਹੜੀ ਬਹੁਤ ਵੱਡੀ ਗੱਲ ਆ ਤੁਹਾਡੇ ਕੋਲ, ਇਹ ਕਿਤਾਬਚੇ ਜਿਹੜੇ ਨੇ ਨਾ, ਜਿਹੜੇ ਬਹੁਤ ਇਤਿਹਾਸਕ ਤੇ ਬੜੀ ਮਿਹਨਤ ਨਾਲ ਬਣੇ ਨੇ, ਇਹਨਾਂ ਦੇ ਵਿੱਚੋਂ ਨਾ ਹੁਣ ਤੁਸੀਂ ਜਿਸ ਤਰ੍ਹਾਂ ਮਰਵਾਹਾ ਸਾਹਿਬ ਕਹਿੰਦੇ ਨੇ ਪਾਲ ਸਾਹਿਬ ਨੂੰ ਅਸੀਂ ਲੈ ਆਉਂਦੇ ਆ ਜਾਂ ਕਿਸ ਤਰ੍ਹਾਂ, ਆਪਾਂ ਨਾ ਇੰਨੀ ਵੀਹ ਕੁ ਪੇਜਾਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਸੰਪਰਦਾਇ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਗਿਆਰ੍ਹਵੇਂ ਮੁਖੀ ਸੱਚਖੰਡ ਵਾਸੀ ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਦੀ ਤੀਸਰੀ ਬਰਸੀ ਨੂੰ ਸਮਰਪਿਤ ਅੱਖਾਂ ਦਾ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਤਕਰੀਬਨ ਅੱਜ ਸੌ ਦੇ ਕਰੀਬ ਮਰੀਜ਼ ਆਏ ਨੇ। ਉਹਨਾਂ ਨੇ ਆਪਣਾ ਚੈੱਕਅਪ ਕਰਾਇਆ ਤੇ ਜਿਹਦੇ ਵਿੱਚੋਂ ਤਕਰੀਬਨ ਵੀਹ ਕੁ ਮਰੀਜ਼ ਨੇ ਜਿਨ੍ਹਾਂ ਦੇ ਲਾਈਨ 'ਚ ਪਵਾਏ ਜਾਣੇ ਨੇ। ਅੱਜ ਸਕੈਨ ਦਾ ਵੀ ਨਾਲ ਲਵਾਇਆ ਗਿਆ ਕੈਂਪ ਤੇ ਚਮੜੀ ਦੇ ਡਾਕਟਰ ਵੀ ਆਏ ਸਨ, ਉਹਨਾਂ ਨੇ ਵੀ ਆਪ ਕਾਫੀ ਮਰੀਜ਼ ਜਿਹੜੇ ਹੈਗੇ ਨੇ ਉਹਨਾਂ ਦਾ ਚੈੱਕਅਪ ਕੀਤਾ ਹੈ।
ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਸੰਪਰਦਾਇ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਯਾਦ ਦੇ ਵਿੱਚ ਉਹਨਾਂ ਦੇ ਸਥਾਨਾਂ ਦੇ ਉੱਤੇ ਡੇਰਾ ਭਾਈ ਅਮੀਰ ਸਿੰਘ, ਮੌਜੂਦਾ ਮੁਖੀ ਜਥੇਦਾਰ ਭਾਈ ਅਮਨਦੀਪ ਸਿੰਘ ਜੀ ਦੇ ਕਰ ਕਮਲਾਂ ਨਾਲ ਸਰਦਾਰ ਰਜਿੰਦਰ ਸਿੰਘ ਜੀ ਮਰਵਾਹਾ, World Sikh Chamber of Commerce ਦੇ ਚੇਅਰਮੈਨ ਦੇ ਸਹਿਯੋਗ ਦੇ ਨਾਲ ਹਮੇਸ਼ਾ ਹੀ ਜਿਹੜਾ ਸੇਵਾ ਲਈ ਭਾਈ ਅਮਨਦੀਪ ਸਿੰਘ ਜੀ ਤਤਪਰ ਰਹਿੰਦੇ ਨੇ। ਇਸੇ ਸਬੰਧ ਦੇ ਵਿੱਚ ਅੱਜ ਜਿਹੜਾ ਮੈਡੀਕਲ ਕੈਂਪ ਅੱਖਾਂ ਦਾ ਅਤੇ ਸਕਿਨ ਦਾ ਉਹ ਲਗਾਇਆ, ਜਿਸ ਦੇ ਵਿੱਚ ਸੰਗਤਾਂ ਨੇ ਭਰਪੂਰ ਇਹਦੇ ਵਿੱਚ ਹਿੱਸਾ ਲਿਆ ਵਾ ਤੇ ਆਪਣਾ ਉਹਦਾ ਫਾਇਦਾ ਉਠਾਇਆ, ਜਿਸ ਦੇ ਵਿੱਚ ਤਕਰੀਬਨ ਡੇਢ ਸੌ ਮਰੀਜ਼ ਆਇਆ ਵਾ, ਜਿਨ੍ਹਾਂ ਨੇ ਐਨਕਾਂ ਔਰ ਦਾਰੂ ਫ੍ਰੀ ਦਿੱਤੇ ਔਰ ਸਕਿਨ ਦੀਆਂ ਦਵਾਈਆਂ ਫ੍ਰੀ ਦਿੱਤੀਆਂ। ਤੇ ਨਾਲ ਹੁਣ ਅਸੀਂ ਜਿਹੜੇ ਵੀਹ ਡਾਕਟਰ ਸਾਹਿਬ ਨੇ ਵੀਹ ਬੰਦੇ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਮੋਤੀਆ ਤੇ ਆਪਰੇਸ਼ਨ ਕਰਾਏ ਜਾਣੇ ਨੇ। ਉਹ ਬਾਬਾ ਜੀ ਭਾਈ ਅਮਨਦੀਪ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਮਰਵਾਹ ਜੀ ਦੇ ਕਰ ਕਮਲਾਂ ਨਾਲ ਇਹ ਜਿਹੜੇ ਆਪਰੇਸ਼ਨ ਨੇ ਭਾਈ ਡਾਕਟਰ ਸ਼ਕੀਨ ਸਿੰਘ ਜੀ ਜੋ ਅੱਖਾਂ ਦੇ ਸਪੈਸ਼ਲਿਸਟ ਨੇ, ਉੱਥੇ ਕਰਵਾਉਣ ਲਈ ਮਰੀਜ਼ਾਂ ਨੂੰ ਭੇਜ ਦਿੱਤਾ ਵਾ ਅਤੇ ਇਹ ਸੇਵਾ ਨਿਰੰਤਰ ਚਾਲੂ ਰਹੇਗੀ। ਅਤੇ ਕੱਲ੍ਹ ਵੀ ਡੇਰਾ ਸੱਤੋ ਵਾਲੀ ਗਲੀ ਆਪਣਾ ਡੇਰਾ ਭਾਈ ਅਮੀਰ ਸਿੰਘ ਬਾਬਾ ਜੀ ਦੀ ਜੋ ਬਰਸੀ ਆ, ਉਸ ਦੇ ਸੰਬੰਧ ਦੇ ਵਿੱਚ ਵੀ ਬਾਬਾ ਮੱਖਣ ਸਿੰਘ ਜੀ ਦੀ ਉਸ ਸੰਬੰਧ ਦੇ ਵਿੱਚ ਵਿਸ਼ਾਲ ਕੀਰਤਨ ਦਰਬਾਰ ਹੋਣੇ ਨੇ।
ਹਾਂਜੀ, ਬਾਬਾ ਮੱਖਣ ਸਿੰਘ, ਬਾਬਾ ਮੱਖਣ ਸਿੰਘ।
ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਵੀ ਇੱਥੇ ਭਾਗ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਲਈ ਲੈ ਚੱਲੀਏ ਕੋਈ ਕਮਿਸ਼ਨਰ ਲਈ ਕੋਈ ਕਿਤਾਬ ਦੇ ਦਈਏ ਉਹਨਾਂ ਨਾਲ ਸੇਵਾ ਦੇ।
ਹਾਂਜੀ,
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਸ਼ੁਭ ਨਾਮ ਦੱਸ ਕੇ ਔਰ ਹਾਂਜੀ।
Rajinder Singh Marwaha, Chairman World Sikh Chamber of Commerce. ਅੱਜ ਡੇਰਾ ਬਾਬਾ ਸੰਤ ਅਮੀਰ ਸਿੰਘ ਜੀ, ਸੱਤੋ ਵਾਲੀ ਗਲੀ, ਟਕਸਾਲ ਭਾਈ ਮਨੀ ਸਿੰਘ ਜੀ ਦੇ ਤੇ ਹੁਣ ਜਿਹੜੇ ਟਕਸਾਲ ਦੇ ਮੁੱਖ ਸੇਵਾਦਾਰ ਨੇ ਬਾਬਾ ਅਮਨਦੀਪ ਸਿੰਘ ਜੀ, ਤੇ ਉਹਨਾਂ ਦੇ ਡੇਰੇ ਦੇ ਵਿੱਚ ਅੱਜ ਜਿਹੜੇ ਨੇ ਉਹ World Sikh Chamber of Commerce ਵੱਲੋਂ ਤੇ ਬਾਬਾ ਜੀ ਵੱਲੋਂ ਸੰਤ ਬਾਬਾ ਜੀ ਦੀ ਬਰਸੀ ਦੇ ਸਬੰਧ ਦੇ ਵਿੱਚ ਅੱਜ ਜਿਹੜੇ ਨੇ ਉਹ ਅੱਖਾਂ ਦੇ ਤੇ ਸਕਿਨ ਦੇ ਕੈਂਪ ਜਿਹੜੇ ਨੇ ਇੱਥੇ ਲਾਏ ਗਏ ਨੇ ਔਰ ਡੇਢ ਸੌ ਦੇ ਕਰੀਬ ਜਿਹੜੇ ਨੇ ਮਰੀਜ਼ ਅੱਜ ਅੱਖਾਂ ਦੇ, ਜਿਨ੍ਹਾਂ ਦੇ ਉਹਨਾਂ ਨੂੰ ਐਨਕਾਂ ਵੀ ਦਿੱਤੀਆਂ ਗਈਆਂ, ਉਹਨਾਂ ਦੇ ਦਾਰੂ ਵੀ ਦਿੱਤੇ ਗਏ ਨੇ। ਅੱਜ ਡਾਕਟਰ ਸ਼ਕੀਨ ਸਿੰਘ ਜੀ ਜਿਹੜੇ ਅੱਖਾਂ ਦੇ ਬਹੁਤ ਮਾਹਰ ਨੇ ਕਚਹਿਰੀ ਚੌਂਕ ਦੇ ਵਿੱਚ, ਉੱਥੇ ਉਹਨਾਂ ਨੂੰ ਆਪਰੇਸ਼ਨ ਲਈ ਭੇਜ ਦਿੱਤਾ ਗਿਆ ਔਰ ਵੀਹ ਆਪਰੇਸ਼ਨ ਜਿਹੜੇ ਨੇ ਅੱਜ ਲੈਂਜ ਪਾ ਕੇ ਉਹਨਾਂ ਦੇ ਫ੍ਰੀ ਆਫ ਕਾਸਟ ਜਿਹੜੇ ਨੇ ਬਾਬਾ ਜੀ ਵੱਲੋਂ ਤੇ ਆਪਣਾ World Sikh Chamber of Commerce ਵੱਲੋਂ ਜਿਹੜੇ ਨੇ ਉਹ ਕਰਵਾਏ ਜਾਣਗੇ। ਔਰ ਹਰ ਮਹੀਨੇ ਜਿਹੜੇ ਨੇ ਇਹ ਕੈਂਪ ਇੱਥੇ ਡੇਰਾ ਬਾਬਾ ਸੰਤ ਅਮੀਰ ਸਿੰਘ ਜੀ ਸੱਤੋ ਵਾਲੀ ਗਲੀ ਦੇ ਵਿੱਚ ਮਣੀ ਸਿੰਘ ਟਕਸਾਲ ਦੇ ਵਿੱਚ ਹਰ ਮਹੀਨੇ ਲੱਗਿਆ ਕਰਨਗੇ ਔਰ ਗੁਰੂ ਮਹਾਰਾਜ ਆਪਣੀ ਕਿਰਪਾ ਕਰਨ, ਆਪਣੀ ਸੇਵਾ ਆਪ ਲੈਣਗੇ ਤੇ ਇਹ ਜਿਹੜੀ ਟਕਸਾਲ ਹੈ ਇਹ ਚੜ੍ਹਦੀ ਕਲਾ ਦੇ ਵਿੱਚ ਜਾਏਗੀ। ਔਰ ਹਰ ਮਹੀਨੇ ਜਿਹੜੇ ਨੇ ਇੱਥੇ ਅ, ਕੋਈ ਸਕਿਨ ਦੇ ਕੈਂਪ ਜਾਂ ਟੈਸਟ ਜਿਹੜੇ ਨੇ ਫ੍ਰੀ ਆਫ ਕਾਸਟ ਜਿਹੜੇ ਨੇ ਉਹ ਹੋਇਆ ਕਰਨਗੇ ਜੀ। ਵਾਹਿਗੁਰੂ ਜੀ ਕਾ khalsa, Waheguru ਜੀ।
khalsa, ਵਾਹਿਗੁਰੂ ਜੀ ਕੀ ਫਤਿਹ।
khalsa, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਬਹੁਤ।